ਸਰ, ਬੇਟੇ ਦੀ ਮੂਵੀ ਦੇਖੀ ਹੈ ਰੌਕਸਟਾਰ, ਕਿਵੇਂ ਲੱਗੀ?
ਬਹੁਤ ਅੱਛੀ ਲੱਗੀ ਜੀ। ਪਹਿਲੀ ਗੱਲ, ਬੇਟਾ ਹੀ ਬੜਾ ਅੱਛਾ ਲੱਗਾ। ਜਿਹੜੇ ਬੇਟੇ ਦੇ ਨਾਲ ਕੰਮ ਕਰਦੇ, ਉਹ ਬੇਟੇ ਬੇਟੀਆਂ ਵਾਂਗ ਆ। ਡਾਇਰੈਕਟਰ ਸਾਹਿਬ ਦੇ ਸ਼ੁਕਰਗੁਜ਼ਾਰ ਹਾਂ, ਪ੍ਰੋਡਿਊਸਰ ਸਾਹਿਬ ਦੇ, ਜਿਨ੍ਹਾਂ ਨੇ ਮਿਊਜ਼ਿਕ ਦਿੱਤਾ ਜੈਦੇਵ ਸਾਹਿਬ, ਜਿਨ੍ਹਾਂ ਨੇ ਗਾਣੇ ਲਿਖੇ, ਉਹਨਾਂ ਦਾ, ਪੂਰੀ ਟੀਮ ਦਾ ਸ਼ੁਕਰਗੁਜ਼ਾਰ।
ਸਰ, ਜਿਹੜੀ ਮੂਵੀ ਆ ਬਿਲਕੁਲ ਨਵੀਂ ਆ, ਕਾਪੀਰਾਈਟ ਦੇ ਉੱਪਰ ਜ਼ਿਆਦਾ ਬਣੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਆ ਕਾਪੀਰਾਈਟਸ ਨੂੰ ਲੈ ਕੇ ਬੜਾ ਸੀਰੀਅਸ ਮਾਮਲਾ ਆ। ਇਹਨੂੰ ਕੋਈ ਐਸਾ ਕਾਨੂੰਨ ਬਣਨਾ ਚਾਹੀਦਾ ਕਿ ਕਾਪੀਰਾਈਟਸ ਐਕਟ ਬਣੇ ਔਰ ਹਰ ਬੰਦਾ ਜਿਹੜਾ ਲਿਖਦਾ, ਜਾਨ ਮਾਰ ਕੇ ਲਿਖਦਾ ਜਾਂ ਗਾਉਂਦਾ ਜਾਂ ਕੰਪੋਜ਼ ਕਰਦਾ, ਉਹਦਾ ਹੀ ਹੱਕ ਹੋਵੇ।
ਤੇ ਨਵੀਂ ਮੂਵੀ ਲੈ ਕੇ ਆਏ ਹੋ ਸਰ, ਕੀ ਕਹਿਣਾ ਚਾਹੋਗੇ?
ਬਸ ਜੀ, thank you. ਸਾਰਿਆਂ ਦਾ ਬਹੁਤ ਪਿਆਰ ਮਿਲਿਆ। ਅੱਜ ਪ੍ਰੀਮੀਅਰ ਸੀਗਾ, ਵਧੀਆ। ਬਸ ਮੇਰੀ ਇਹੀ ਦੁਆ ਆ, ਦਿਲੋਂ ਇੱਛਾ ਆ ਕਿ ਜਿੱਦਾਂ ਦਾ ਰਿਸਪੌਂਸ ਅੱਜ ਆਇਆ, ਉਦਾਂ ਹੀ ਕੱਲ੍ਹ ਤੋਂ ਸਟਾਰਟ ਹੋ ਜਾਵੇ, ਕਿਉਂਕਿ ਅਸਲੀ ਪੱਕੇ ਪੇਪਰ ਤਾਂ ਕੱਲ੍ਹ ਆ, ਉਹਨਾਂ ਦਾ ਰਿਜ਼ਲਟ ਕੱਲ੍ਹ ਆ। Let's hope Waheguru ਮਿਹਰ ਕਰੇ।
ਅੱਛਾ ਭਾਜੀ, ਇੱਕ ਹੋਰ ਆਪਾਂ ਦੇਖਣ ਨੂੰ ਮਿਲਦਾ, ਜਿਵੇਂ ਕਾਪੀਰਾਈਟ ਦੇ ਤੁਸੀਂ ਫਿਲਮ ਬਣਾਈ ਆ, ਕਨਸੈਪਟ ਬਿਲਕੁਲ ਵੱਖਰਾ ਹੀ ਸੀਗਾ, ਤੁਸੀਂ ਲੈ ਕੇ ਆਏ, ਕਿਵੇਂ ਮਾਈਂਡ ਚ ਆਈ ਵੀ ਇਦਾਂ ਦੀ ਜਿਹੜੀ ਮੂਵੀ ਕਰਨੀ ਚਾਹੀਦੀ ਹੈ?
ਦੇਖੋ, ਮੇਰੇ ਮਾਈਂਡ 'ਚ ਨਹੀਂ ਸੀ ਆਈ ਇਹ, I am being honest. ਸਾਡੇ ਜਿਹੜੇ ਡਾਇਰੈਕਟਰ ਸਾਹਿਬ ਨੇ, ਉਹਨਾਂ ਨੇ ਲਿਖੀ ਹੈ ਫਿਲਮ, ਰਾਈਟਰ ਨੇ। ਬਟ ਹਾਂ, ਮੈਨੂੰ ਇਹ ਲੱਗਦਾ ਸੀ ਕਿ ਮੈਨੂੰ ਕਰਨੀ ਚਾਹੀਦੀ ਹੈ ਫਿਲਮ, ਨਹੀਂ ਤਾਂ ਲੋਕ ਮੋਸਟਲੀ ਜਦੋਂ ਤੁਹਾਡਾ ਥੋੜਾ ਨਾਮ ਹੁੰਦਾ, ਨਵੇਂ ਬੰਦਿਆਂ ਨਾਲ ਕੰਮ ਕਰਦਾ ਨਹੀਂ ਕੋਈ। ਤੇ ਬਟ ਮੈਨੂੰ ਇਹ ਸੀ ਕਿ ਯਾਰ, ਇੱਕ ਤਾਂ ਡਿਫਰੈਂਟ ਚੀਜ਼ ਆ, ਅੱਜ ਤੱਕ ਹੋਇਆ ਨਹੀਂ। ਜਿਵੇਂ ਪਿਛਲੀ ਫਿਲਮ ਵੀ ਡਿਫਰੈਂਟ ਸੀਗੀ, ਗੁੜੀਆ ਹਾਰਰ ਜੌਨਰ ਸੀਗਾ, ਇਹ ਬਿਲਕੁਲ ਡਿਫਰੈਂਟ ਸੀ। ਸੋ ਮੈਨੂੰ ਇਹ ਸੀਗਾ ਕਿ ਯਾਰ, ਬੀਇੰਗ ਐਨ ਐਕਟਰ ਮੈਂ ਐਕਸਪਲੋਰ ਕਰ ਪਾਊਂਗਾ ਆਪਣੇ ਆਪ ਨੂੰ ਔਰ ਮੈਨੂੰ ਪਤਾ ਲੱਗੂਗਾ ਮੈਨੂੰ ਕਿੰਨੀ ਮਿਹਨਤ ਦੀ ਲੋੜ ਆ ਹੋਰ। ਔਰ ਡੇ ਬਾਈ ਡੇ ਜਿੰਨੀ ਵਾਰੀ ਮੈਂ ਆਪਣਾ ਫਿਲਮ, ਆਪਣਾ ਕੰਮ ਦੇਖਦਾ ਜਾਂ ਗਾਣਾ ਸੁਣਦਾ, ਮੈਨੂੰ ਹਮੇਸ਼ਾ ਲੱਗਦਾ ਕਿ ਮੈਨੂੰ ਹੋਰ ਮਿਹਨਤ ਕਰਨੀ ਚਾਹੀਦੀ, ਹੋਰ ਮਿਹਨਤ ਕਰਨੀ ਚਾਹੀਦੀ ਆ। ਐਂਡ ਮੈਂ ਲੱਗਾ ਹੋਇਆ, ਮਿਹਨਤ ਕਰ ਰਿਹਾ। Let's hope for the best ਕਿ ਵਾਹਿਗੁਰੂ ਐਵੇਂ ਹੀ ਮਿਹਨਤ ਕਰਾਉਂਦਾ ਰਵੇ, ਉਹ ਸ਼ਕਤੀ ਬਲ ਬਖਸ਼ੇ ਮਿਹਨਤ ਦਾ।
ਮੂਵੀ ਦੇਖੀ ਆ, ਮੂਵੀ ਦੇ ਵਿੱਚ ਮਿਹਨਤ ਤੁਸੀਂ ਬਹੁਤ ਕਰੀ ਆ। ਵਧੀਆ ਲੱਗੀ ਫਿਲਮ ਸਾਨੂੰ ਦੇਖ ਕੇ ਤੇ ਉਹਦੇ ਵਿੱਚ ਕੁਝ ਸਿੱਖਣ ਨੂੰ ਵੀ ਮਿਲਦਾ ਆ। ਕਿੰਨੀ ਕੁ ਮਿਹਨਤ ਆ, ਜਿਹੜੇ ਕਿ ਸ਼ੂਟਿੰਗ ਵਗੈਰਾ ਕਿੰਨਾ ਕੁ ਇਹਦੇ ਵਿੱਚ ਹੋਇਆ?
ਵਧੀਆ, ਸਾਰਿਆਂ ਨੇ, ਤੁਸੀਂ ਦੇਖ ਹੀ ਲਿਆ, ਕਿਉਂਕਿ ਇੱਕ ਮੈਸੇਜ ਆ ਉਸ ਫਿਲਮ 'ਚ ਕਿ ਹੱਕ ਸੱਚ ਦੀ ਲੜਾਈ ਤਾਂ ਲੜਨੀ ਹੀ ਪੈਂਦੀ ਆ, ਚਾਹੇ ਜੋ ਮਰਜ਼ੀ ਹੋਵੇ, ਜਿਹੜਾ ਮਰਜ਼ੀ ਤੁਹਾਡੇ ਅੱਗੇ ਵੱਡਾ ਬੰਦਾ ਹੋਵੇ, ਜੇ ਉਹ ਗਲਤ ਆ ਤੇ ਉਹਨੂੰ ਬਸ ਛੱਡਣਾ ਨਹੀਂ, not in a violent way, in a good way, ਅੱਛੇ ਤਰੀਕੇ ਨਾਲ। ਤੁਸੀਂ ਦੇਖਿਆ ਹੀ ਆ। ਤੇ ਉਹਦੇ ਨਾਲ ਉਹਦੇ ਸਾਥੀ ਉਹਦੀ ਹੈਲਪ ਕਿਵੇਂ ਕਰਦੇ ਆ, ਕਿਉਂਕਿ ਇਕੱਲਾ ਬੰਦਾ ਜੇ ਕਹਿੰਦਾ ਨਾ ਮੈਂ ਕੀਤਾ, ਉਹ ਬਹੁਤ ਗਲਤ ਗੱਲ ਆ। ਇਹ ਟੀਮ ਵਰਕ ਆ। ਉਹ ਚਾਹੇ ਕਹਿੰਦੇ ਆ ਨਾ, ਔਰਤ ਦਾ ਵੀ ਹੱਥ ਹੁੰਦਾ ਬੰਦੇ ਪਿੱਛੇ, ਯਾਰਾਂ ਦੋਸਤਾਂ ਦਾ ਵੀ ਹੱਥ ਹੁੰਦਾ, ਉਹ ਪੁਸ਼ ਕਰਦੇ ਆ ਕਿ ਨਹੀਂ ਨਹੀਂ ਯਾਰ, ਤੂੰ ਕਰ ਸਕਦਾ। ਤੁਸੀਂ ਦੇਖਿਆ ਇਹਨਾਂ ਚੀਜ਼ਾਂ 'ਚ ਕਿ ਤੂੰ ਕਰ ਸਕਦਾ। ਇਹੀ ਸਬਜੈਕਟ ਸੀਗਾ, ਇਹੀ ਫਿਲਮ ਸੀਗੀ, ਮਿਹਨਤ ਦਾ ਅਸੀਂ ਮੈਸੇਜ ਦਿੱਤਾ। Let's hope ਲੋਕਾਂ ਨੂੰ ਵੀ ਪਸੰਦ ਆਵੇ, ਜਿਵੇਂ ਤੁਸੀਂ ਕਹਿ ਰਹੇ ਹੋ ਅੱਛੀ ਲੱਗੀ ਤੁਹਾਨੂੰ।
Thank you ਭਾਜੀ। ਓਕੇ, thank you ਭਾਜੀ।